ਮਾਂ ਖੇਡ ਕਬੱਡੀ ਜ਼ਿੰਦਾਬਾਦ ਆ ਤੇ ਜ਼ਿੰਦਾਬਾਦ ਰਹਿਣੀ ਚਾਹੀਦੀ ਆ। ਕਬੱਡੀ ਨੂੰ ਕੌਡੀਆਂ ਤੋਂ ਕਰੋੜਾਂ ਤੱਕ ਸਾਡੇ ਇਹਨਾਂ ਵੀਰਾਂ ਨੇ ਤੇ ਇਹਨਾਂ ਵਰਗੇ ਹੋਰ ਬਹੁਤ ਸਾਰੇ ਵੀਰਾਂ ਨੇ ਪਹੁੰਚਾਇਆ। ਧੰਨਵਾਦ ਇਹਨਾਂ ਦਾ ਅਸੀਂ ਕਰਦੇ। ਤੇ 1 ਸਤੰਬਰ ਨੂੰ ਫਰੈਂਕਫਰਟ ਦੇ ਵਿੱਚ, ਜਰਮਨੀ ਦੇ ਵਿੱਚ ਬਹੁਤ ਵੱਡਾ ਕਬੱਡੀ ਮੇਲਾ ਹੋਣ ਜਾ ਰਿਹਾ, ਜਿਹਦੇ ਵਿੱਚ ਤੁਸੀਂ ਸਾਰੇ ਹੁੰਮ ਹੁਮਾ ਕੇ ਪਹੁੰਚੋ, ਇਹ ਸਾਡੀ ਨਿੱਜੀ ਤੌਰ ਦੇ ਉੱਤੇ ਬੇਨਤੀ ਆ।
ਤੇ ਇਹ ਜਿਹੜਾ ਮੁਕਾਬਲਾ ਕਰਵਾਇਆ ਜਾ ਰਿਹਾ ਜੀ Punjab Sports and Culture Academy Frankfurt Germany ਦੇ ਵੱਲੋਂ, ਤੁਹਾਨੂੰ ਸਾਰਿਆਂ ਨੂੰ ਸਾਡੇ ਦੋਵਾਂ ਵੱਲੋਂ ਬੇਨਤੀ ਹੈ, ਪਰਿਵਾਰਾਂ ਸਮੇਤ ਜ਼ਰੂਰ ਹੁੰਮ ਹੁਮਾ ਕੇ ਪਹੁੰਚਿਓ।
ਦਵਿੰਦਰ ਸਿੰਘ ਘਲੋਟੀ ਬਾਈ ਜੀ ਤੇ ਜਿੰਨੇ ਵੀ ਇੱਥੇ ਕਲੱਬ ਦੇ ਅਹੁਦੇਦਾਰ, ਜਿੰਨੇ ਵੀ ਮੈਂਬਰ ਸਾਹਿਬਾਨ ਖੜ੍ਹੇ ਆ, ਉਹਨਾਂ ਦੇ ਵੱਲੋਂ ਤੁਹਾਨੂੰ ਨਿੱਜੀ ਤੌਰ ਦੇ ਉੱਤੇ ਬੇਨਤੀ ਹੈ ਕਿ ਤੁਸੀਂ ਪਹਿਲ ਦੇ ਆਧਾਰ ਦੇ ਉੱਤੇ ਆਇਓ ਤੇ ਆਪਦੇ ਬਾਰੇ ਇੰਨਾ ਕੁ ਜ਼ਰੂਰ ਵਚਨ ਲੈ ਕੇ ਆਇਓ ਕਿ ਆਪਾਂ ਇਸ ਪ੍ਰੋਗਰਾਮ ਦੀ, ਇਸ ਕਬੱਡੀ ਕੱਪ ਦੀ, ਇਸ ਮੇਲੇ ਦੀ ਸ਼ਾਨ ਦੇ ਵਿੱਚ ਵਾਧਾ ਕਰਨਾ, ਤਾਂ ਜੋ ਮਾਂ ਖੇਡ ਕਬੱਡੀ ਹੈ ਜਿਹੜੀ, ਉਹ ਦੁਨੀਆ ਭਰ ਦੇ ਵਿੱਚ ਜਿਵੇਂ ਚਮਕੀ ਆ, ਇਹ ਚਮਕਦੀ ਰਹੇ।
ਬਿਲਕੁਲ।
25 ਤਰੀਕ ਜੁਲਾਈ ਦਾ ਮਹੀਨਾ 2024 ਤੇ ਸਵੇਰ ਦੇ ਹੋਏ ਆ 9:15 ਤੇ ਰਾਤੀਂ ਹੋਟਲ ਦੇ ਵਿੱਚ ਅਸੀਂ ਪਹੁੰਚੇ ਸੀਗੇ ਅਪਰੋਕਸ ਆਖ ਲਓ ਕਿ 4 ਕੁ ਦੇ ਲਾਗੇ, 3:45, ਸੌਰੀ, 3:30, 3:30 ਵਜੇ। ਤੇ ਸੌਂਦਿਆਂ ਕਰਦਿਆਂ ਨੂੰ ਸਾਨੂੰ ਵੱਜ ਗਏ ਸੀਗੇ ਰੱਖ ਲਓ ਵੀ 4 ਹੀ। ਤੇ ਹੁਣ ਹੋਟਲ ਦੇ ਵਿੱਚੋਂ ਨਿਕਲ ਕੇ ਤੇ ਅਸੀਂ ਚੱਲੇ ਹੈਗੇ ਆ ਫਰੈਂਕਫਰਟ ਦਵਿੰਦਰ ਭਾਜੀ ਹੁਣਾਂ ਦੇ ਕੋਲ, ਜਿਨ੍ਹਾਂ ਨੇ ਸਾਰਾ ਹੀ ਇਹ ਪ੍ਰੋਗਰਾਮ ਉਲੀਕਿਆ ਸੀ ਤੇ ਉਹਨਾਂ ਨੇ ਸੋ ਤਾਂ ਕਰਕੇ ਹੁਣ ਆ ਬਾਕੀ ਦੀ ਟੀਮ ਸਾਰੀ ਮੇਰੇ ਤੋਂ ਪਹਿਲੋਂ ਥੱਲੇ ਉੱਠ ਕੇ ਆ ਗਈ ਆ।
ਲਿਫਟ ਬਿਜ਼ੀ ਸੀ ਤਾਂ ਕਰਕੇ ਆਇਆ ਪਹੁੰਚ।
ਮੈਂ ਕਿਹਾ ਇਹ ਸਾਰੇ ਬੰਦੇ ਲਿਫਟ ਥਾਣੀ ਆਉਣੇ ਆ ਤੇ ਅਸੀਂ ਮੈਂ ਕਿਹਾ ਇੱਧਰ ਦੀ ਆਈਏ। ਸਾਰੇ ਜਣੇ ਇੱਕ ਵਾਰੀ ਸਤਿ ਸ੍ਰੀ ਅਕਾਲ ਕਹਿ ਦਿਓ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਸਾਰੇ ਹੀ ਸਾਡੇ ਪਰਿਵਾਰਕ ਜੀਆਂ ਨੂੰ ਸਤਿ ਸ਼੍ਰੀ ਅਕਾਲ।
ਮੇਰੇ ਵੱਲੋਂ ਵੀ।
ਤੇ ਸਾਡੇ ਵੱਲੋਂ ਵੀ, ਸਾਡੇ
ਕਿੱਧਰ ਗਏ ਨੇ?
ਅਸੀਂ ਹੁਣ ਹੋਟਲ ਦੇ ਵਿੱਚੋਂ ਬਾਹਰ ਨਿਕਲਣ ਲੱਗੇ ਹਾਂ ਪ੍ਰਸ਼ਾਦਾ ਪਾਣੀ ਛਕ ਕੇ, ਤੇ ਅਸੀਂ ਅੱਜ ਤਿੰਨ ਪ੍ਰੋਗਰਾਮ ਆ ਜਿਹੜੇ ਉਹ ਅਟੈਂਡ ਕਰਨੇ ਆ, ਤੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਆ, ਇੱਕ ਘਲੋਟੀ ਸਾਹਿਬ ਦਾ, ਇੱਕ ਹੋਰ ਪ੍ਰੋਗਰਾਮ ਆ, ਤੇ ਤਿੰਨਾਂ ਦੇ ਵਿੱਚ ਹਿੱਸਾ ਲੈ ਕੇ ਤੇ ਫਿਰ ਅਸੀਂ ਅੱਗੇ ਚਾਲੇ ਪਾਉਣੇ।
ਸਾਰਿਆਂ ਵੱਲੋਂ ਵੀ।
ਤਾਂ ਫਿਰ ਅਸੀਂ ਇੱਥੇ ਹੁਣ ਕੀਤਾ ਹੈ ਛੋਟਾ ਜਿਹਾ ਬ੍ਰੇਕਫਾਸਟ, ਜੋ ਕਿ ਐਮੀ ਸਟਾਰਟਰ ਜਿਹਾ ਹੀ। ਤੇ ਹੁਣ ਚੱਲੇ ਆ। ਬ੍ਰੇਕਫਾਸਟ ਦੀ ਸਿਲੈਕਸ਼ਨ ਤਾਂ ਬਹੁਤ ਸੋਹਣੀ ਸੀਗੀ। ਮੈਂ ਚਲੋ ਸਿਰਫ ਹਾਲੇ ਗਰਮ ਪਾਣੀ ਇਹੀ ਤਾਂ ਇਕੱਲਾ ਪੀਤਾ, ਬਟ ਇਹ ਪ੍ਰੋਪਰ ਜਿਹੜਾ ਹੁੰਦਾ ਨਾ ਫਰੈਂਚ ਜਾਂ ਯੂਰਪੀਅਨ, ਵੈਸਟਰਨ ਯੂਰਪੀਅਨ ਬ੍ਰੇਕਫਾਸਟ, ਇਹ ਉਹ ਸੀਗਾ ਸਾਰਾ। ਦਵਿੰਦਰ ਸਿੰਘ ਘਲੋਟੀ ਭਾਜੀ ਹੁਣੀ ਸਾਡੀ ਰਿਹਾਇਸ਼ ਸੀਗੀ ਕਰਾਈ ਐਸ ਹੋਟਲ ਦੇ ਵਿੱਚ ਰਾਤੀਂ, ਤੇ ਨਾਲ ਹੀ ਇੱਥੇ ਆਪਣੇ ਵੀਰ ਜੀ ਇੱਕ ਹੁਣਾਂ ਦਾ ਹੈਗਾ ਆ ਰੈਸਟੋਰੈਂਟ। ਤੇ ਇੱਥੋਂ ਹੁਣ ਆਪਾਂ ਨਿਕਲਦੇ, ਦੇਖਿਓ, ਹਾਂਜੀ, ਉੱਥੋਂ ਹੁਣ ਆਪਾਂ ਨਿਕਲ ਕੇ ਤੇ ਚੱਲ ਪਏ ਆ। ਇੱਕ ਇੱਥੇ ਆਪਣੇ ਭਾਜੀ ਹੁਣਾਂ ਦੇ ਮਿੱਤਰ ਨੇ, ਉਹਨਾਂ ਦੇ ਘਰ ਚੱਲੇ ਆਪਾਂ।
ਮਮੇਰ ਆ ਜੀ।
ਮਮੇਰ?
ਮਾਮੇ ਦਾ ਮੁੰਡਾ।
ਅੱਛਾ, ਮਾਮੇ ਦਾ ਮੁੰਡਾ। ਸੋ ਉਹਨਾਂ ਦੇ ਆਪਾਂ ਚੱਲੇ ਹੈਗੇ ਆ ਘਰ, ਤੇ ਉਸ ਤੋਂ ਬਾਅਦ ਦਾ ਫਿਰ ਜੋ ਵੀ ਆ ਪ੍ਰੋਗਰਾਮ, ਉਹ ਵੀ ਤੁਹਾਨੂੰ ਗਾਂਹ ਆਪਾਂ ਦੱਸੀ ਜਾਂਦੇ। ਤੇ ਹਾਂਜੀ, ਭਾਜੀ ਹੁਣਾਂ ਦੇ ਆਪਣੇ ਜਸਪਾਲ ਭਾਜੀ ਹੁਣਾਂ ਦੇ ਮਾਮਾ ਜੀ ਦੇ ਬੇਟੇ ਨੇ। ਸੋ ਇੱਥੇ ਹੁਣ ਉਹਨਾਂ ਦੇ ਘਰ ਆਏ ਆ ਤੇ ਉਹਨਾਂ ਨੇ ਪ੍ਰੋਪਰ ਛੱਲੀਆਂ ਵਗੈਰਾ ਲਾਈਆਂ ਐਨ ਫੀਲਿੰਗ ਇੰਡੀਆ ਵਾਲੀ ਪੂਰੀ ਆ। ਆਪਣੇ ਟਮਾਟਰ ਵੀ ਲਾਏ ਹੋਏ ਆ, ਧਨੀਆ ਵਗੈਰਾ ਤੇ ਹੋਰ ਸਾਰਾ ਕੁਛ ਹੀ ਆ। ਇੱਥੇ ਆਹ ਆਪਣੇ ਸਬਜ਼ੀ ਵੀ ਉਹ ਬੇਲਾਂ ਵਾਲੀ ਲਾਈ ਹੋਈ ਆ।
ਸਤਵਰਗ ਦੇ ਫੁੱਲ ਵੀ ਆ। ਉਹਨਾਂ ਦੇ ਅੰਦਰ ਆਏ ਆ ਤੇ ਜਿਹੜਾ ਬੈਲਜੀਅਮ ਵਾਲਾ ਹੈਗਾ ਆ ਪ੍ਰੋਗਰਾਮ ਤੇ ਉਹ ਚੱਲ ਰਿਹਾ, ਨਾਲ ਜੀਤ ਬਾਈ ਹੁਣੀ ਤੇ ਬੈਲਜੀਅਮ ਵਾਲਾ ਸਾਰੀ ਟੀਮ ਹੁਣੀ ਬੈਠੀ ਉੱਥੇ ਆ। ਹੁਣ ਅਸੀਂ ਇੱਥੇ ਭਾਜੀ ਹੁਣਾਂ ਦੇ ਕੋਲ ਆ, ਸੰਤੋਖ ਭਾਜੀ ਹੁਣਾਂ ਦੇ ਘਰ ਪਿੱਛੇ ਆ ਗਾਰਡਨ ਦੇ ਵਿੱਚ। ਸੋ ਆਹ ਲੱਗੇ ਹੋਏ ਆ ਕਰੇਲੇ। ਸੋ ਆਹ ਆਪਣੀ ਜਿਹੜੀ ਬੇਲਾਂ ਵਾਲੀਆਂ ਸਬਜ਼ੀਆਂ ਦੇ ਤਿਆਰੀ ਲੱਗੀ ਉਹ ਹੋਣ, ਟਮਾਟਰ ਲੱਗੇ ਹੋਏ ਆ, ਗੁਲਾਬ ਲੱਗੇ ਹੋਏ ਆ, ਬਤਾਊਂ ਲੱਗੇ ਹੋਏ ਆ। ਸੋ ਜਿੰਨੀ ਕੁ ਸਬਜ਼ੀ ਇਹਨਾਂ ਨੂੰ ਆਪਣੇ ਘਰ ਜੋਗੀ ਚਾਹੀਦੀ ਆ, ਓਨਾ ਕੁ ਇਹਨਾਂ ਨੇ ਸ਼ੌਂਕ ਤੌਰ 'ਤੇ ਸਾਰੀ ਲਾਈ ਓ ਆ। ਤੇ ਆ ਹੋਰ ਵੀ ਆ, ਹੁਣ ਬਹੁਤ ਸਬਜ਼ੀਆਂ ਦੇ ਨਾਮ ਨੂੰ ਭੁੱਲ ਗਏ ਜਿੰਨਾ ਕੁ ਸਮਾਂ ਇੱਥੇ ਆਇਆਂ ਨੂੰ ਹੋਇਆ, ਕਿਉਂਕਿ ਆਪ ਕਦੀ ਲਾਈਆਂ ਨਹੀਂ, ਨਾ ਕਦੀ ਬੀਜੀਆਂ। ਸੋ don't take it ਪਈ ਭਾਈ ਵੀ ਮੈਨੂੰ ਬਿਲਕੁਲ ਨਹੀਂ ਪਤਾ। ਕਿਉਂ ਨਹੀਂ ਪਤਾ? ਕਿਉਂਕਿ ਆਪਾਂ ਵੀਰੋ ਇੱਥੇ ਆਇਆਂ ਨੂੰ ਬਹੁਤ ਸਮਾਂ ਹੋ ਗਿਆ ਤੇ ਛੋਟੀ ਉਮਰ 'ਚ ਆਏ ਹਾਂ ਤੇ ਕਦੀ ਆਪ ਕੁਛ ਨਹੀਂ ਲਾਇਆ ਇੱਦਾਂ ਦਾ। ਤੇ ਆਹ ਦੇਖੋ ਕਿੰਨਾ ਵਧੀਆ ਤਰੀਕੇ ਨਾਲ ਆ। ਤੇ ਇਹਨਾਂ ਦੇ ਘਰ ਦੇ ਪਿਛਲੇ ਪਾਸੇ ਖੇਤ ਆ ਪੂਰੇ।
ਛੋਲੇ ਅੱਗੇ ਲਾਏ ਸੀ, ਬੜੇ ਹੋਏ ਸੀ ਇੱਥੇ। ਛੋਲੇ ਹੋ ਜਾਣੇ।
ਆਹ ਛੋਲੇ ਆ?
ਛੋਲੇ ਆ, ਹਾਂਜੀ।
ਛੋਲੇ, ਠੀਕ।
ਅੰਜੀਰ ਆ, ਇਹ ਸਾਡੇ ਵੀ ਹੈਗੀ ਇੱਥੇ।
ਆ ਫਿਕਸ।
ਅੱਛਾ, ਆਹ ਅੰਜੀਰ ਦਾ ਆ ਦਰਖਤ, ਵਾਹ ਕੀ ਬਾਤ ਆ।
ਹਾਂਜੀ। ਉਹ ਮੇਰੇ ਖਿਆਲ ਨਾਲ ਉਹ ਵੀ ਕੋਈ ਖੀਰੇ ਦੀ ਵੇਲ ਆ ਕਾਹਦੀ ਆ, ਦੇਖੋ ਜੀ ਉਹ ਪਿੱਛੇ ਲੱਗੀ ਹੋਈ ਹੈ ਨਿੱਕੀ ਜਿਹੀ।
ਉਹ ਹਾਂਜੀ, ਕੁਛ ਤਾਂ ਹੈ ਸੀ। ਤੇ ਇਹਨਾਂ ਦੇ ਪਿਛਲੇ ਪਾਸੇ ਖੇਤ ਬਿਲਕੁਲ ਨਾਲ ਹੀ, ਸੋ ਜੋ ਕਿ ਆ ਬੈਕ ਸਾਈਡ ਆ ਮਕਾਨ ਦੀ। ਸੋ ਉਹਦੇ ਪਿਛਲੇ ਪਾਸਿਓਂ ਦੀ ਇੱਦਾਂ ਬਾਹਰ ਆਏ ਆਉਂਦੇ ਆ ਸਾਰਾ ਆਹ ਇੱਕ ਪਿੱਛੋਂ ਦੀ ਪਾਥ ਆ ਵੀ ਆਪਣੀਆਂ ਗੱਡੀਆਂ ਗੁੱਡੀਆਂ ਵੀ ਪਿੱਛੋਂ ਦੀ ਲੈ ਕੇ ਆਉਣੀਆਂ ਹੋਣ ਅੰਦਰ ਗਾਰਡਨ ਦੇ ਵਿੱਚ। ਪਲੱਸ ਫਿਰ ਨਾਲ ਹੀ ਖੇਤ ਆ ਤੇ ਖੇਤ ਨੂੰ ਕੋਈ ਉਹ ਫੈਂਸ ਫੁੰਸ ਬਾਹਲੀ ਉੱਚੀ ਨਹੀਂ ਗੀ, ਇੱਥੇ ਕਣਕ ਦੀ ਵਢਾਈ ਹੋਈ ਆ। ਤੇ ਆ ਜਿੰਨੇ ਵੀ ਲੋਕ ਇੱਥੇ ਰਹਿੰਦੇ ਆ ਸਾਰਿਆਂ ਦੇ ਆਪਣਾ ਜਿਹੜਾ ਪਿਛਲੇ ਪਾਸੇ ਨੂੰ ਐਕਸੈਸ ਹੈਗੇ ਆ। ਤੇ ਬਹੁਤ ਵਧੀਆ ਕਹਿ ਲਓ ਵੀ ਇੱਕ ਜਗ੍ਹਾ ਆ। ਤੇ ਆਹ ਉਹ ਪੈਂਦਾ ਆ ਫਰੈਂਕਫੋਰਟ ਏਅਰਪੋਰਟ ਦਾ ਏਰੀਆ, ਜਿੱਥੇ ਨੂੰ ਜਹਾਜ਼ ਲੱਗੇ ਹੋਆ ਉਤਰਨ। ਇਹ ਸਾਰੇ ਹੀ ਜਰਮਨ ਦੇ ਖੇਤ ਤੇ ਜਰਮਨ ਦੇ ਘਰ। ਤੇ ਉਹ ਦੇਖੋ ਏਸੀ ਕਿੱਥੇ ਲਾਇਆ ਆ। ਜਰਮਨ ਦੇ ਵਿੱਚ ਨਾ ਕੰਮ ਵੱਖੋ ਵੱਖਰੇ ਹੀ ਹੁੰਦੇ ਆ, ਕਦੀ ਉਹ ਬਿਜਲੀ ਵਾਲੇ ਖੰਭੇ ਹੁੰਦੇ ਆ ਸਿਰ ਸਿਰ ਤੇ, ਤੇ ਆਹ ਕਿਸੇ ਵੀਰ ਨੇ ਏਸੀ ਐਨ ਛੱਤ ਤੇ ਲਾਇਆ ਆ, ਸਿਰਾ ਹੀ ਕਰਾਇਆ ਆ। ਤੇ
ਹੁਣ ਅਸੀਂ ਸੰਤੋਖ ਸਿੰਘ ਜੀ ਦੇ ਘਰ ਦੇ ਮੋਹਰਲੇ ਹਿੱਸੇ ਦੇ ਵਿੱਚ, ਇੱਥੇ ਮੈਂ ਤੁਹਾਨੂੰ ਜ਼ੁਕੀਨੀ ਦਿਖਾਉਣੀ ਆ। ਟਹਿਣਾ ਸਾਹਿਬ ਆਜੋ।
ਪਹਿਲਾਂ ਆਹ ਕੀ ਹੈ ਦੱਸੋ?
ਇਹ ਗਾਜਰਾਂ ਲੱਗੀਆਂ ਨੇ,
ਇਹ ਉਹ ਗਾਜਰਾਂ, ਰੱਬ ਨੇ ਦਿੱਤੀਆਂ ਗਾਜਰਾਂ ਵਿੱਚ ਰੰਬਾ ਰੱਖ।
ਵਿੱਚੇ ਹੀ ਰੰਬਾ ਰੱਖ। ਆਜੋ ਅੱਗੇ ਚੱਲਦੇ ਆ।
ਇਹ ਬੇਜ਼ਕੀਨੀ ਕਿੱਥੇ ਆ?
ਆਹ ਵੇਖੋ, ਆਹ ਆ ਜ਼ੁਕੀਨੀ, ਆਹ ਵੇਖੋ
ਜ਼ਕੀਨੀ। ਇਹ ਜੀ ਕਹਿਣ ਦਾ ਭਾਵ ਇਹ ਆ ਵੀ ਖੀਰੇ ਦੇ ਭਾਈਚਾਰੇ ਚੋਂ ਆ ਇਹ।
ਇਹ ਜ਼ੁਕੀਨੀ ਹੈ। ਨਹੀਂ, ਇਹ ਜਿਹੜਾ ਹਲਵਾ ਕੱਦੂ ਹੁੰਦਾ ਨਾ, ਇਹ ਉਹਦੇ ਭਾਈਚਾਰੇ ਦੇ ਵਿੱਚੋਂ ਆ ਜੀ।
ਚਲੋ ਲਗਭਗ ਖੀਰਾ ਕਹਿ ਲਈਏ।
ਆਹ ਵੇਖੋ, ਉਹ ਨਾਲ ਦੀ ਨਾਲ ਮੂਹਰੇ ਮੱਕੀ।
ਹਾਂ, ਛੱਲੀਆਂ।
ਛੱਲੀਆਂ ਲੱਗੀਆਂ ਨੇ।
ਬੜੀਆਂ ਪਿਆਰੀਆਂ ਛੱਲੀਆਂ। ਤੇ ਆ ਸਰੋਂ।
ਟਹਿਣਾ ਸਾਹਿਬ, ਨਿੱਕੀਆਂ ਨਿੱਕੀਆਂ ਸਟ੍ਰਾਬੇਰੀਜ਼ ਵੀ ਲੱਗੀਆਂ ਨੇ।
ਅੱਛਾ।
ਆਹ ਵੇਖੋ।
ਵਾਹ ਜੀ ਵਾਹ।
ਆਹ ਨਿੱਕੀਆਂ ਨਿੱਕੀਆਂ ਸਟ੍ਰਾਬੇਰੀਜ਼ ਲੱਗੀਆਂ ਨੇ।
ਹਾਂ, ਬਹੁਤ ਵਧੀਆ, ਬਹੁਤ ਸੋਹਣਾ। ਤੇ ਆਹ ਹੈਗੀ ਜੀ ਸਰੋਂ, ਤੇ ਉਹ ਮੇਰਾ ਖਿਆਲ ਆ ਵੀ ਮੂੰਗਰੇ ਲੱਗਣਗੇ ਉਹਨੂੰ।
ਹਾਂਜੀ।
ਠੀਕ ਹੈ ਨਾ, ਕਿ ਮੂੰਗਰੇ ਲੱਗਣਗੇ। ਦੇਖੋ, ਗੱਲ ਤਾਂ ਫਿਰ
ਇਹ ਬਾਈ ਜੀ ਦਾ ਮੈਨੂੰ ਲੱਗਦਾ ਟਮਾਟਰਾਂ ਨਾਲ ਬਹੁਤ ਪ੍ਰੇਮ ਆ, ਜਾਂ ਕੋਈ ਕਾਰੋਬਾਰ ਟਮਾਟਰਾਂ ਨੂੰ ਲੈ ਕੇ ਖੋਲ੍ਹਣਗੇ। ਪਿੱਛੇ ਵੀ ਵਾਹਵਾ ਟਮਾਟਰ ਲੱਗੇ ਸੀ ਤੇ ਇੱਥੇ ਵੀ ਦੇਖ ਲਓ।
ਤੁਸੀਂ ਨਜ਼ਰ ਨਾ ਲਾ ਦਿਓ।
ਨਹੀਂ ਟਹਿਣਾ ਸਾਹਿਬ, ਮੇਰੀ ਨਜ਼ਰ ਇੰਨੀ ਮਾੜੀ ਨਹੀਂ।
ਹਾਂ ਹਾਂ, ਇਹਨਾਂ ਦਾ ਰੈਸਟੋਰੈਂਟ ਆ ਬਾਈ ਜੀ ਕਹਿੰਦੇ ਤੇ ਉਸ ਰੈਸਟੋਰੈਂਟ ਦੇ ਵਿੱਚ ਵੀ ਕਿਹੜਾ ਟਮਾਟਰਾਂ ਦੀ ਭਰਮਾਰ ਹੁੰਦੀ ਆ।
ਜੀ।
ਤੇ ਆਪਾਂ ਮਾੜਾ ਜਿਹਾ ਇੱਕ ਵਾਰੀ ਆਹ ਹਿੱਸਾ ਦਿਖਾ ਦਿਓ ਜੀ। ਆਹ ਮੂਹਰਲਾ ਹਿੱਸਾ ਰਿਹਾਇਸ਼ੀ ਹੈ ਲੋਕਾਂ ਦਾ ਤੇ ਪਿਛਲਾ ਹਿੱਸਾ ਖੇਤਾਂ ਦਾ। ਤੇ ਪਿਛਲੇ ਹਿੱਸੇ ਦੇ ਵਿੱਚ ਇਹਨਾਂ ਨੇ ਉਹਨੂੰ ਕੀ ਕਹਿੰਦੇ, ਬੈਕਯਾਰਡ ਕਹਿੰਦੇ ਹੁੰਦੇ ਆ?
ਬੈਕਯਾਰਡ, ਹਾਂਜੀ।
ਹਾਂ, ਗੱਲ ਬਣਦੀ ਹੌਲੀ ਹੌਲੀ।
ਹੌਲੀ ਹੌਲੀ ਬਣ ਜਾਣੀ ਹੈ ਟਹਿਣਾ ਸਾਹਿਬ।
ਹਾਂ, ਉਹ ਬੈਕਯਾਰਡ ਆ। ਤੇ ਆਹ ਲਓ ਜੀ, ਬੜਾ ਪਿਆਰਾ ਦ੍ਰਿਸ਼ ਆ, ਬੜਾ ਸੋਹਣਾ ਦ੍ਰਿਸ਼ ਆ। ਸਾਡੇ ਕੋਲੇ ਸਮਾਂ ਥੋੜਾ ਸੀ ਕਿਉਂਕਿ ਅਸੀਂ ਕੁਝ ਕੁ ਦਿਨ ਦੇ ਲਈ ਇੱਥੇ ਆਏ ਆ, ਤੇ ਜਿਵੇਂ ਨਹੀਂ ਹੁੰਦਾ ਵੀ ਭੱਜ ਕੇ ਇੱਕ ਪਿੰਡ ਚੋਂ ਦੂਜੇ ਪਿੰਡ 'ਚ ਗਏ ਵੀ ਆਪਾਂ ਯਾਰ 5-4 ਘੰਟਿਆਂ ਦੇ ਵਿੱਚ ਤੇ ਤਿੰਨ ਚਾਰ ਰਿਸ਼ਤੇਦਾਰੀਆਂ 'ਚ ਜਾ ਕੇ ਆਉਣਾ।
ਜੀ, ਬਿਲਕੁਲ।
ਉਸ ਤਰੀਕੇ ਦੇ ਨਾਲ ਆ, ਅਸੀਂ ਜੀਤ ਬਾਬਾ ਬਾਈ ਜੀ ਦੇ ਕੋਲੇ ਬੈਲਜੀਅਮ ਦੇ ਵਿੱਚ ਸੀ, ਯਾਦਵਿੰਦਰ ਬਰਾੜ ਜੀ ਦੇ ਕੋਲ ਸੀਗੇ ਅਸੀਂ ਪੈਰਿਸ ਦੇ ਵਿੱਚ।
ਹਾਂਜੀ।
ਫਿਰ ਅਸੀਂ ਆ ਗਏ ਜੀ ਇੱਥੇ ਬਲਕਾਰ ਸਾਹਿਬ ਦੇ ਕੋਲੇ।
ਸਾਹਿਬ ਦੇ ਕੋਲ।
ਉੱਥੇ ਦੱਸੋ, ਜ਼ਿਕਰ ਤੁਸੀਂ ਦੱਸੋ ਆਪਣੇ ਜਿਹੜੇ ਐਮਸਟਰਡਮ ਦੇ ਵਿੱਚ ਆ ਗਏ।
ਕਿਹੜੀ ਜਗ੍ਹਾ ਸੀ ਆਪਾਂ ਟਹਿਣਾ ਸਾਹਿਬ? ਹਾਂਜੀ, ਉਹਨਾਂ ਦੇ ਕੋਲ ਹਾਂਜੀ।
ਹਾਂ, ਤੇ ਹੁਣ ਅਸੀਂ ਫਰੈਂਕਫਰਟ ਦੇ ਵਿੱਚ ਆ।
ਸੰਤੋਖ ਭਾਜੀ
ਹਾਂ, ਇੱਥੇ ਹੁਣ ਘਲੋਟੀ ਸਾਹਿਬ ਨੇ, ਇੱਕ ਦਵਿੰਦਰ ਸਿੰਘ ਘਲੋਟੀ ਸਾਹਿਬ ਨੇ ਇੱਥੇ ਸਮਾਗਮ ਰਚਾਇਆ ਹੋਇਆ ਤੇ ਅਸੀਂ ਉੱਥੇ ਰੂਬਰੂ ਦੇ ਵਿੱਚ ਜਾਣਾ ਹੈਗਾ। ਚੱਜ ਦਾ ਵਿਚਾਰ ਨੂੰ ਮੁਹੱਬਤ ਕਰਨ ਵਾਲੇ ਬਹੁਤ ਸਾਰੇ ਪੰਜਾਬੀ ਭੈਣਾਂ ਵੀਰ ਆ, ਜਿਨ੍ਹਾਂ ਨਾਲ ਬਹੁਤ ਸਾਰੀਆਂ ਦਿਲ ਦੀਆਂ ਗੱਲਾਂ ਹੁੰਦੀਆਂ। ਆਪਾਂ ਹੁਣ ਉਧਰ ਜਾਣਾ ਤੇ ਇੱਕ ਵਾਰੀ ਫਿਰ ਦ੍ਰਿਸ਼ ਦਿਖਾ ਲਿਓ ਤੇ ਆਪਾਂ ਚੱਲ ਗਏ।
ਜੀ, ਤੇ ਅਸੀਂ ਵੀ ਅੱਜ ਟਹਿਣਾ ਸਾਹਿਬ ਦਿਲ ਦੀਆਂ ਗੱਲਾਂ ਹੀ ਕੀਤੀਆਂ ਨੇ। ਅਸੀਂ ਕਿਹਾ ਵੀ ਅਸੀਂ ਵੀ ਘੁੰਮ ਰਹੇ ਹਾਂ ਤੇ ਤੁਹਾਨੂੰ ਵੀ ਨਾਲ ਨਾਲ ਘੁਮਾਈਏ। ਤੇ ਮੈਂ ਵਿੰਡ ਸ਼ੀਟਰ ਜਿਹੀ ਇਸ ਲਈ ਪਾਈ ਹੋਈ ਹੈ ਵੀ ਚਾਹੇ ਵੇਖਣ ਨੂੰ ਧੁੱਪ ਹੈ ਪਰ ਹਵਾ ਠੰਡੀ ਹੈ ਤੇ ਬਚਾਅ 'ਚ ਬਚਾਅ ਹੁੰਦਾ, ਉਹ ਚੰਗਾ ਹੁੰਦਾ। ਸੋ ਬਾਕੀ
ਇਹ ਅਸੀਂ ਇਸ ਟਾਈਮ ਫਰੈਂਕਫਰਟ ਦਾ ਜਿਹੜਾ ਹੈਗਾ ਹੈ ਨਾ ਪ੍ਰੋਗਰਾਮ, ਉੱਥੇ ਅਸੀਂ ਪਹੁੰਚੇ ਹਾਂ ਤੇ ਉਹਨੇ ਸਾਡਾ ਆਓ ਭਗਤ ਕੀਤਾ ਕਾਫੀ ਵਧੀਆ ਤਰੀਕੇ ਨਾਲ। ਕਿੱਦਾਂ ਭਾਜੀ, ਕੀ ਹਾਲ ਚਾਲ ਹੈ? ਠੀਕ ਹੋ? ਤੇ ਇਹ ਸਾਰਾ ਹੀ ਪ੍ਰੋਗਰਾਮ ਜਿਹੜੇ ਉਲੀਕਣ ਵਾਲੇ ਵੀਰ ਜੀ ਨੇ, ਦਵਿੰਦਰ ਸਿੰਘ ਭਾਜੀ ਹੋਣੀ।
ਬਹੁਤ ਬਹੁਤ ਸ਼ੁਕਰੀਆ, ਤੁਹਾਡੇ ਕਰਕੇ ਸਾਡੇ ਪਰਿਵਾਰਕ ਜੀਆਂ ਨੂੰ ਮਿਲਣ ਦਾ ਮੌਕਾ ਮਿਲਿਆ। ਚੱਜ ਦਾ ਵਿਚਾਰ ਪ੍ਰੋਗਰਾਮ ਅੱਜ ਜਦੋਂ ਅਸੀਂ ਕਿਤੇ ਵੀ ਜਾਂਦੇ ਹਾਂ ਤੇ ਖਾਸ ਤੌਰ ਤੇ ਜਦੋਂ ਨਿੱਕੇ ਨਿੱਕੇ ਬੱਚੇ ਆ ਕੇ ਇਹ ਗੱਲ ਕਹਿੰਦੇ ਨੇ ਵੀ ਅਸੀਂ ਤੁਹਾਡਾ ਪ੍ਰੋਗਰਾਮ ਵੇਖਦੇ ਹਾਂ, ਜਾਂ ਜਦੋਂ ਬਜ਼ੁਰਗ ਮਾਤਾ ਆ ਕੇ ਸਿਰ ਤੇ ਹੱਥ ਰੱਖ ਕੇ ਇਹ ਗੱਲ ਕਹਿੰਦੀ ਹੈ ਵੀ ਮੈਂ ਤੁਹਾਡਾ ਪ੍ਰੋਗਰਾਮ ਵੇਖਦੀ ਹਾਂ, ਤਾਂ ਸਾਡੇ ਲਈ ਇਹ ਕਿਸੇ ਵੀ ਅਵਾਰਡ ਤੋਂ, ਬੋਨਸ ਤੋਂ ਘੱਟ ਨਹੀਂ ਆ। ਸਾਨੂੰ ਇਉਂ ਲੱਗਦਾ ਹੈ ਵੀ ਅਸੀਂ ਸਫਲ ਹੋ ਗਏ, ਜੋ ਅਸੀਂ ਕਰਨਾ ਚਾਹੁੰਦੇ ਸੀ ਉਸ ਰਸਤੇ ਦੇ ਉੱਪਰ ਤੁਰਨ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਕਾਮਯਾਬ ਹੋ ਗਏ। ਸਹੀ ਕਹਿ ਰਹੀ ਹਾਂ ਟਹਿਣਾ ਸਾਹਿਬ?
ਬਿਲਕੁਲ ਸੱਚ ਹੈ।
ਅਸੀਂ ਹਮੇਸ਼ਾ ਇਹ ਗੱਲ ਕਰਦੇ ਹੁੰਦੇ ਹਾਂ ਕਿ ਲੋਕ ਸਾਨੂੰ ਇਹ ਸਵਾਲ ਕਰਦੇ ਨੇ, ਤੁਸੀਂ ਪੱਤਰਕਾਰੀ ਦੇ ਵਿੱਚੋਂ ਕੀ ਖੱਟਿਆ?
ਅਸੀਂ ਇਹ ਰਿਸ਼ਤੇ ਖੱਟੇ ਨੇ। ਜਦੋਂ ਕੋਈ ਸਿਰ ਤੇ ਹੱਥ ਰੱਖ ਕੇ ਕਹਿੰਦਾ ਵੀ ਧੀਏ, ਤੂੰ ਮੇਰੀ ਧੀ ਵਰਗੀ ਹੈ, ਤੂੰ ਮੇਰਾ ਪੁੱਤ ਹੈ, ਤੁਸੀਂ ਡਟੇ ਰਹੋ ਸ਼ੇਰੋ, ਤੁਹਾਡੇ ਮਗਰ ਖੜੇ ਆ, ਤੇ ਉਦੋਂ ਹੌਸਲਾ ਹੋਰ ਜ਼ਿਆਦਾ ਵੱਧ ਜਾਂਦਾ ਹੈ ਵੀ ਨਹੀਂ, ਆਪਾਂ ਹੋਰ ਕੰਮ ਕਰਨਾ। ਜਿਵੇਂ ਇੱਕ ਗੱਡੀ ਨੂੰ ਚੱਲਣ ਦੇ ਲਈ ਫਿਊਲ ਦੀ ਲੋੜ ਆ, ਪੈਟਰੋਲ ਦੀ ਲੋੜ ਆ, ਤੇ ਇਹ ਸਾਡਾ ਪੈਟਰੋਲ ਹੈ, ਇਹ ਸ਼ਾਬਾਸ਼ ਏ ਸਾਡਾ ਪੈਟਰੋਲ ਹੈ। ਪਰ ਪੱਤਰਕਾਰੀ ਇੱਕ ਸੌਖਾ ਕਿੱਤਾ ਨਹੀਂ।
ਪੰਜਾਬ ਦੇ ਬਾਰੇ ਫਿਕਰ ਕਰਦੇ ਹੋ, ਤੁਸੀਂ ਆਪਦੇ ਪੇਕੇ ਪਿੰਡ ਦੇ ਬਾਰੇ ਫਿਕਰ ਕਰਦੇ ਹੋ। ਤੁਸੀਂ ਜਦੋਂ ਆਪਦੇ ਪੇਕੇ ਪਿੰਡ ਤੋਂ, ਆਪਦੇ ਪਿੰਡ ਤੋਂ ਚੱਲੇ ਸੀ, ਉਦੋਂ ਤੁਹਾਡੇ 5 ਸਾਲ ਬਾਅਦ ਗੇੜਾ ਮਾਰਨਾ, ਕਿਸੇ ਨੇ 6 ਮਹੀਨੇ ਬਾਅਦ ਜਾਂਦਾ, ਸੁਖਾਵੇਂ ਮੌਕੇ ਦੇ ਉੱਤੇ ਤੁਸੀਂ ਆਉਂਦੇ ਜਾਂਦੇ ਰਹੋ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਭਾਵੇਂ ਤੁਹਾਡੇ ਸਰੀਰ ਵੱਖ-ਵੱਖ ਦੇਸ਼ਾਂ ਦੇ ਵਿੱਚ ਬੈਠੇ ਆ, ਪਰ ਸੁਰਤ ਤੁਹਾਡੀ ਪੰਜਾਬ ਦੀਆਂ ਗਲੀਆਂ, ਪਹੀਆਂ, ਡੰਡੀਆਂ, ਖੇਤਾਂ, ਹਰ ਥਾਂ ਦੇ ਉੱਤੇ, ਸੱਥਾਂ ਦੇ ਵਿੱਚ ਆ, ਇਹਨੂੰ ਅਸੀਂ ਮਹਿਸੂਸ ਕਰਦੇ ਹਾਂ। ਉਸ ਤੋਂ ਅਗਲੀ ਗੱਲ ਇਹ ਆ ਕਿ ਅਸੀਂ ਨਾ ਵਿਆਨਾ ਦੇ ਵਿੱਚ ਜਾਣਾ ਸੀ, ਮੈਂ ਗਲਤ ਤਾਂ ਨਹੀਂ ਕਹਿ ਰਿਹਾ ਜੀ? ਵਿਆਨਾ ਦੇ ਵਿੱਚ ਜਾਣਾ ਸੀਗਾ, ਸਫ਼ਰ ਦੇ ਕਰਕੇ ਮੇਰੀ ਨਾ ਥੋੜੀ ਜਿਹੀ ਸਮੱਸਿਆ ਵੱਧ ਗਈ। ਬਹੁਤ ਸਾਰੇ ਭੈਣਾਂ ਵੀਰਾਂ ਦੇ ਫੋਨ ਆਏ, ਕਿਸੇ ਦਾ ਸਪੇਨ ਤੋਂ ਫੋਨ ਆਇਆ ਵੀ ਅਸੀਂ ਚੱਜ ਦਾ ਵਿਚਾਰ ਦੇਖਦੇ ਹੁੰਦੇ ਹਾਂ, ਆਪਾਂ ਇੱਕ ਪ੍ਰੋਗਰਾਮ ਇੱਥੇ ਰੱਖ ਲੈਂਦੇ ਆ, ਕਿਸੇ ਦਾ ਕਿਸੇ ਹੋਰ ਥਾਂ ਤੋਂ ਆਇਆ। ਉਹਨਾਂ ਨੂੰ ਮੈਂ ਬੇਨਤੀ ਕੀਤੀ, ਜਿਵੇਂ ਕਿ ਸਾਡੇ ਇੱਥੇ ਹੈਰੀ ਉੱਪਲ ਸਾਹਿਬ ਦਾ ਫੋਨ ਆਇਆ, ਉਹਨਾਂ ਨੇ ਪ੍ਰੋਗਰਾਮ ਰਚਾਇਆ ਸੀ, ਅਸੀਂ ਉਹਨਾਂ ਨੂੰ ਮਾਫੀ ਮੰਗੀ, ਹਾਲਾਂਕਿ ਸਾਡੀ ਗਲਤੀ ਆ ਕਿਉਂਕਿ ਸਾਨੂੰ ਉੱਥੇ ਜਾਣਾ ਚਾਹੀਦਾ ਸੀ, ਪਰ ਮੇਰੀ ਸਿਹਤ ਸਾਜ਼ਗਾਰ ਨਾ ਹੋਣ ਦੇ ਕਰਕੇ ਤੇ ਇਸ ਕਰਕੇ ਸਾਨੂੰ ਉਹ ਪ੍ਰੋਗਰਾਮ ਰੱਦ ਕਰਨਾ ਪਿਆ ਤੇ ਉਹਨਾਂ ਨੂੰ ਅਸੀਂ ਅਗਲੀ ਵਾਰ ਮਿਲਾਂਗੇ। ਤੇ ਜਿਹੜੇ ਵੀ ਭੈਣਾਂ ਵੀਰ ਹੋਰ ਕਹਿੰਦੇ ਸੀ ਵੀ ਮਾਂ ਖੇਡ ਕਬੱਡੀ ਜ਼ਿੰਦਾਬਾਦ ਆ ਤੇ ਜ਼ਿੰਦਾਬਾਦ ਰਹਿਣੀ ਚਾਹੀਦੀ ਆ। ਕਬੱਡੀ ਨੂੰ ਕੌਡੀਆਂ ਤੋਂ ਕਰੋੜਾਂ ਤੱਕ ਸਾਡੇ ਇਹਨਾਂ ਵੀਰਾਂ ਨੇ ਤੇ ਇਹਨਾਂ ਵਰਗੇ ਹੋਰ ਬਹੁਤ ਸਾਰੇ ਵੀਰਾਂ ਨੇ ਪਹੁੰਚਾਇਆ। ਧੰਨਵਾਦ ਹੈ ਇਹਨਾਂ ਦਾ ਅਸੀਂ ਕਰਦੇ। ਤੇ 1 ਸਤੰਬਰ ਨੂੰ ਫਰੈਂਕਫਰਟ ਦੇ ਵਿੱਚ, ਜਰਮਨੀ ਦੇ ਵਿੱਚ ਬਹੁਤ ਵੱਡਾ ਕਬੱਡੀ ਮੇਲਾ ਹੋਣ ਜਾ ਰਿਹਾ, ਜਿਹਦੇ ਵਿੱਚ ਤੁਸੀਂ ਸਾਰੇ ਹੁੰਮ ਹੁਮਾ ਕੇ ਪਹੁੰਚੋ, ਇਹ ਸਾਡੀ ਨਿੱਜੀ ਤੌਰ ਦੇ ਉੱਤੇ ਬੇਨਤੀ ਆ।
ਤੇ ਇਹ ਜਿਹੜਾ ਮੁਕਾਬਲਾ ਕਰਵਾਇਆ ਜਾ ਰਿਹਾ ਜੀ Punjab Sports and Culture Academy Frankfurt Germany ਦੇ ਵੱਲੋਂ, ਤੁਹਾਨੂੰ ਸਾਰਿਆਂ ਨੂੰ ਸਾਡੇ ਦੋਵਾਂ ਵੱਲੋਂ ਬੇਨਤੀ ਹੈ, ਪਰਿਵਾਰਾਂ ਸਮੇਤ ਜ਼ਰੂਰ ਹੁੰਮ ਹੁਮਾ ਕੇ ਪਹੁੰਚਿਓ।
ਦਵਿੰਦਰ ਸਿੰਘ ਲੋਟੀ ਬਾਈ ਜੀ ਤੇ ਜਿੰਨੇ ਵੀ ਇੱਥੇ ਕਲੱਬ ਦੇ ਅਹੁਦੇਦਾਰ, ਜਿੰਨੇ ਵੀ ਮੈਂਬਰ ਸਾਹਿਬਾਨ ਖੜੇ ਆ, ਉਹਨਾਂ ਦੇ ਵੱਲੋਂ ਤੁਹਾਨੂੰ ਨਿੱਜੀ ਤੌਰ ਦੇ ਉੱਤੇ ਬੇਨਤੀ ਹੈ ਕਿ ਤੁਸੀਂ ਪਹਿਲ ਦੇ ਆਧਾਰ ਦੇ ਉੱਤੇ ਆਇਓ ਤੇ ਆਪਦੇ ਬਾਰੇ ਇੰਨਾ ਕੁ ਜ਼ਰੂਰ ਵਚਨ ਲੈ ਕੇ ਆਇਓ ਕਿ ਆਪਾਂ ਇਸ ਪ੍ਰੋਗਰਾਮ ਦੀ, ਇਸ ਕਬੱਡੀ ਕੱਪ ਦੀ, ਇਸ ਮੇਲੇ ਦੀ ਸ਼ਾਨ ਦੇ ਵਿੱਚ ਵਾਧਾ ਕਰਨਾ, ਤਾਂ ਜੋ ਮਾਂ ਖੇਡ ਕਬੱਡੀ ਹੈ ਜਿਹੜੀ, ਉਹ ਦੁਨੀਆ ਭਰ ਦੇ ਵਿੱਚ ਜਿਵੇਂ ਚਮਕੀ ਆ, ਇਹ ਚਮਕਦੀ ਰਹੇ।
ਬਿਲਕੁਲ।
ਤੇ ਉੱਤੇ ਆਣ ਕੇ ਫਿਰ ਹੈਗਾ ਸਾਰਾ ਖਾਣੇ ਪੀਣੇ ਦਾ ਕੀਤਾ, ਜੋ ਕਿ ਰੈਸਟੋਰੈਂਟ ਆ ਤੇ ਜਿੱਦਾਂ ਆਪਣੇ ਪੱਬ ਟਾਈਪ ਹੁੰਦਾ, ਸੋ ਬਟ ਬਹੁਤ ਵਧੀਆ ਤਰੀਕੇ ਦਾ ਆ, ਲੱਕੜ ਵਗੈਰਾ ਵਧੀਆ ਲੱਗੀ ਹੋਈ ਸਾਰਾ।
ਲਓ ਜੀ, ਅਸੀਂ ਇਸ ਵੇਲੇ ਫਰੈਂਕਫਰਟ ਦੇ ਵਿੱਚ ਆ।
ਫਲਾਸਹੈਮ ਵਿਕਾ ਦੇ ਵਿੱਚ।
ਬਿਲਕੁਲ ਜੀ, ਤੇ ਇੱਥੇ ਨਾ ਸੱਚੀ ਮੁੱਚੀ ਸੰਤੋਖ ਬਾਈ ਜੀ ਦਾ ਜਿਹੜਾ ਕਹਿ ਲਈਏ ਵੀ ਰੈਣ ਬਸੇਰਾ ਬਣਾਇਆ, ਜਿਹੜਾ ਰੈਸਟੋਰੈਂਟ ਹੈ, ਇਹ ਕਮਾਲ ਦਾ। ਇਹ ਬਹੁਤ ਸਤਿਕਾਰਯੋਗ ਬਾਈ ਜੀ ਨੇ, ਇਹਨਾਂ ਨੇ ਸਾਡਾ ਇੱਥੇ ਬਹੁਤ ਸਤਿਕਾਰ ਕੀਤਾ। ਚੱਜ ਦੇ ਵਿਚਾਰ ਨੂੰ, ਪ੍ਰਾਈਮ ਏਸ਼ੀਆ ਟੀਵੀ ਨੂੰ ਬਹੁਤ ਮੁਹੱਬਤ ਕਰਦੇ ਆ। ਤੇ Star of India, Star of India ਜਦੋਂ ਆਪਾਂ ਅੰਦਰ ਜਾਂਦੇ ਆ ਨਾ, ਤੇ ਜਿਹੜੇ ਕੈਨੇਡਾ ਦੇ ਵਿੱਚ, ਟੋਰਾਂਟੋ ਦੇ ਵਿੱਚ ਰਹਿਣ ਵਾਲੇ ਭੈਣਾਂ ਵੀਰਾਂ ਨੂੰ ਪਤਾ ਵੀ ਮੋਂਟਾਨਾ ਉੱਥੇ ਬਹੁਤ ਵੱਡੀ ਸ਼ਾਖਾ ਹੈਗੀ ਆ। ਬਿਲਕੁਲ ਅੰਦਰ ਇੰਨਾ ਸੋਹਣਾ, ਇੰਨਾ ਸੋਹਣਾ ਸਟਾਰ ਆਫ ਇੰਡੀਆ ਦੇ ਵਿੱਚ ਦ੍ਰਿਸ਼ ਆ, ਇੰਨਾ ਸੋਹਣਾ ਭੋਜਨ ਆ, ਇੰਨਾ ਸਵਾਦ ਭੋਜਨ ਆ, ਇਉਂ ਲੱਗਦਾ ਵੀ ਬੇਬੇ ਦੇ ਹੱਥਾਂ ਦਾ ਹੁਣੇ ਹੁਣੇ ਬਣਿਆ। ਕਮਾਲ।
ਬਿਲਕੁਲ ਸਹੀ। ਤੇ ਘਰ ਦਾ ਖਾਣਾ ਖਾਣ ਦੇ ਲਈ, ਬਿਲਕੁਲ ਉਹੋ ਜਿਹਾ ਸਵਾਦ ਲੈਣ ਦੇ ਲਈ ਤੁਸੀਂ ਸਾਰੇ ਵੀ ਇੱਥੇ ਜ਼ਰੂਰ ਆਇਓ।
ਬਿਲਕੁਲ ਜੀ, ਇੱਥੇ ਆਓਗੇ ਤੁਹਾਨੂੰ ਚੰਗਾ ਲੱਗੂਗਾ। ਮੈਨੂੰ ਨਿੱਜੀ ਤੌਰ ਤੇ ਲੱਗਦਾ ਜੇ ਮੈਂ ਇੱਥੇ ਰਹਿੰਦਾ ਹੋਵਾਂ ਫਰੈਂਕਫਰਟ ਦੇ ਵਿੱਚ ਤੇ ਮੈਂ ਤਾਂ ਹਫ਼ਤੇ ਬਾਅਦ ਜ਼ਰੂਰ ਆਇਆ ਕਰਾਂ।
ਸਹੀ ਹੈ।
ਹੁਣ ਇਹ ਮੈਨੂੰ ਕਹਿੰਦੇ ਵੀ ਤੁਹਾਨੂੰ ਬੁਲਾ ਲੈਣਾ, ਤੇ ਆਪਾਂ ਇੱਥੇ ਹਰ ਹਫ਼ਤੇ ਇੱਥੇ ਛਕਿਆ ਕਰਨਾ। ਤੁਸੀਂ ਜ਼ਰੂਰ ਆਇਆ ਕਰੋ। ਬਹੁਤ ਮਿਹਰਬਾਨੀ।
ਆਪਾਂ ਨਾ ਫਰੈਂਕਫੋਰਟ ਆਏ ਆ ਗੁਰੂ ਘਰ, ਤੇ ਫਰੈਂਕਫੋਰਟ ਗੁਰੂ ਘਰ ਦੇ ਵਿੱਚ ਸਵਾਗਤ ਵਾਸਤੇ ਸਾਰੀ ਸੰਗਤ ਖੜ੍ਹੀ ਆ। ਤੇ ਮੁੜ ਕੇ
ਹਾਂਜੀ। ਇਹ ਆਪਣੇ ਬੱਚੇ ਤਿਆਰ ਹੋ ਰਹੇ ਨੇ।
ਤੇ ਅਸੀਂ ਇਸ ਵੇਲੇ ਫਰੈਂਕਫਰਟ ਦੇ ਵਿੱਚ ਖੜ੍ਹੇ ਹਾਂ, ਯਾਨੀ ਕਿ ਅਸੀਂ ਜਰਮਨੀ ਦੇ ਵਿੱਚ ਆ। ਗੁਰਦੁਆਰਾ ਸਿੱਖ ਸੈਂਟਰ ਦੇ ਵਿੱਚ ਇੱਥੇ ਅਸੀਂ ਨਤਮਸਤਕ ਹੋਣ ਵਾਸਤੇ ਪਹੁੰਚੇ ਹਾਂ। ਦੁਨੀਆ ਭਰ ਦੇ ਵਿੱਚ ਪੰਜਾਬੀ ਜਿੱਥੇ ਵੀ ਗਏ ਆ, ਆਪਣਾ ਸੱਭਿਆਚਾਰ ਲੈ ਕੇ ਗਏ ਆ, ਕਿਰਤ ਲੈ ਕੇ ਗਏ ਆ, ਕਮਾਈ ਕਰਕੇ ਪੰਜਾਬ ਦਾ ਬਹੁਤ ਕੁਝ ਸਵਾਰਿਆ। ਤੇ ਅਸੀਂ ਜਿੱਥੇ ਵੀ ਗਏ ਆ, ਅਸੀਂ ਆਪਣੀਆਂ ਧਾਰਮਿਕ ਥਾਵਾਂ ਦੀ ਉਸਾਰੀ ਵੀ ਕੀਤੀ ਆ। ਜਦੋਂ ਅਸੀਂ ਇੱਥੇ ਮੱਥਾ ਟੇਕਣ ਦੇ ਲਈ ਆਏ ਤਾਂ ਉਸ ਵੇਲੇ ਜਿਹੜੇ ਇਹ ਵਿਦਿਆਰਥੀ ਆ, ਇਹ ਤਿਆਰ ਹੋ ਰਹੇ ਸੀ। ਇਹ ਉਹ ਵਿਦਿਆਰਥੀ, ਇਹ ਉਹ ਬੱਚੇ, ਇਹ ਉਹ ਪਿਆਰੇ ਪਿਆਰੇ ਬੱਚੇ, ਇਹ ਉਹ ਸਾਡੇ ਹਮ ਉਮਰ ਵੀ ਆ, ਜਿਵੇਂ ਕਿ ਇਹ ਵੀਰ ਜੀ ਹਰਮਨ ਸਿੰਘ ਹੋਰੀਂ ਨੇ। ਇਹਨਾਂ ਦੇ ਵੱਲੋਂ ਇੱਥੇ ਗੱਤਕੇ ਦੀਆਂ ਕਲਾਸਾਂ ਦਿੱਤੀਆਂ ਜਾਂਦੀਆਂ, ਗੱਤਕਾ ਸਿਖਾਇਆ ਜਾਂਦਾ। ਆਹ ਬੱਚੇ ਜਿਹੜੇ ਇਹ ਵੱਖ-ਵੱਖ ਸਕੂਲਾਂ ਦੇ ਹੋਣਗੇ ਪੜ੍ਹਨ ਵਾਲੇ, ਇਹਨਾਂ ਦੇ ਵੱਲੋਂ ਗੱਤਕਾ ਸਿੱਖਿਆ ਜਾਂਦਾ ਤੇ ਇਹਨਾਂ ਨੇ ਗੱਤਕੇ ਦੀ ਕਲਾਬਾਜ਼ੀ ਹੈ ਜਿਹੜੀ ਉਹ ਪੇਸ਼ ਕੀਤੀ ਆ, ਆਪਦੇ ਮਾਰਸ਼ਲ ਆਰਟ ਨੂੰ ਇਹਨਾਂ ਨੇ ਹੁਣੇ-ਹੁਣੇ ਪੇਸ਼ ਕੀਤਾ। ਨਾਲ ਨਾਲ ਤੁਸੀਂ ਉਹ ਤਸਵੀਰਾਂ, ਉਹ ਕਲਿੱਪ, ਉਹ ਵੀਡੀਓ ਵੀ ਦੇਖ ਰਹੇ ਆ ਵੀ ਜਿਹੜਾ ਇਹਨਾਂ ਨੇ ਪੇਸ਼ ਕੀਤੀ ਆਪਣੀ ਕਲਾ। ਤੇ ਇਹਨਾਂ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਆ ਜਿਹੜਾ ਕਿ ਹੁਣੇ-ਹੁਣੇ ਭਾਵੁਕ ਹੋ ਗਿਆ, ਜਿਹੜਾ ਕਿ ਰੋਇਆ, ਕਹਿੰਦਾ ਜੀ ਕਿ ਮੇਰੀ ਨਾ ਜਿਹੜੀ ਉਹ ਜੰਗ ਦਾ ਨਮੂਨਾ ਨਹੀਂ ਮੇਰਾ ਪੇਸ਼ ਕੀਤਾ ਗਿਆ, ਮੈਨੂੰ ਤੁਸੀਂ ਗੱਤਕਾ ਪੇਸ਼ ਕਰਦਿਆਂ ਨੂੰ ਦਿਖਾਇਆ ਨਹੀਂ, ਉਹਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ। ਜਿਹੜੇ ਬੱਚੇ ਆ ਉਹ ਮਨ ਦੇ ਸੱਚੇ ਆ। ਤੇ ਅਸੀਂ ਵੀਰ ਜੀ ਦੇ ਨਾਲ ਗੱਲਬਾਤ ਕਰਾਂਗੇ ਵੀ ਤੁਹਾਨੂੰ ਇੱਥੇ ਕਿਵੇਂ ਚੇਟਕ ਲੱਗੀ, ਤੁਸੀਂ ਕਿੰਨੀ ਦੇਰ ਤੋਂ ਇੱਥੇ ਗੱਤਕੇ ਦੀ ਸਿਖਲਾਈ ਦੇ ਰਹੇ ਹੋ ਜਾਂ ਕਿੰਨੀ ਦੇਰ ਤੋਂ ਇਹ ਸਾਰੇ ਬੱਚੇ ਜਿਹੜੇ ਸਾਡੇ ਸਨਮਾਨਯੋਗ ਸਤਿਕਾਰਯੋਗ ਜਿਹੜੇ ਭੈਣਾਂ ਵੀਰ ਆ, ਉਹ ਕਿੰਨੀ ਦੇਰ ਤੋਂ ਇੱਥੇ ਗੱਤਕੇ ਦੀ ਸਿੱਖਿਆ ਹਾਸਲ ਕਰ ਰਹੇ ਆ ਤੇ ਕੀ ਕੀ ਪ੍ਰਾਪਤੀਆਂ ਤੇ ਕਿਹੜੀ ਤੁਹਾਡੀ ਕਲੱਬ ਆ ਤੇ ਕਿਵੇਂ ਕਿਵੇਂ ਤੁਹਾਨੂੰ ਕਿਹਨੇ ਕਿਹਨੇ ਇਧਰਲੇ ਪਾਸੇ ਲੈ ਕੇ ਆਂਦਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਠੀਕ ਠਾਕ ਹੋ?
ਜੀ ਹਾਂਜੀ, ਵਧੀਆ ਜੀ। ਮੇਰਾ ਨਾਮ ਹਰਜੋਤ ਸਿੰਘ ਹੈ ਜੀ। ਤੇ ਇਹ ਸਾਡੇ ਟੀਮ ਦੀ ਗੱਤਕੇ ਦਾ ਨਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸ਼ਸਤਰ ਵਿਦਿਆਲਾ ਫਰੈਂਕਫਰਟ ਗੁਰਦੁਆਰਾ ਸਿੱਖ ਸੈਂਟਰ ਜਰਮਨੀ ਦਾ ਹੈ। ਅਤੇ ਪਿਛਲੇ ਸਾਲ ਅਗਸਤ ਮਹੀਨੇ ਤੋਂ ਇਹ ਕਲਾਸ ਲਗਾਤਾਰ ਚੱਲ ਰਹੀ ਹੈ ਤੇ ਇਹ ਬੱਚੇ ਸਾਰੇ ਸਕੂਲ ਦੇ ਵਿਦਿਆਰਥੀ ਹਨ ਅਤੇ ਇਹ ਨਾਲ ਨਾਲ ਪੜ੍ਹਾਈ ਵੀ ਕਰਦੇ ਹਨ। ਸ਼ਨੀ ਐਤਵਾਰ ਦੀ ਕਲਾਸ ਇੱਥੇ ਲੱਗਦੀ ਹੈ ਸ਼ਾਮ ਨੂੰ 4 ਤੋਂ 6 ਵਜੇ ਤੱਕ ਦੀ। ਤੇ ਸਾਡੇ ਉਸਤਾਦ ਜੀ ਗੁਰਤੇਜ ਸਿੰਘ ਜੀ, ਜੋ ਇਸ ਟਾਈਮ ਯੂਰਪ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿੱਚ ਕੈਂਪ ਲਗਾ ਰਹੇ ਨੇ, ਉਹ ਤਾਂ ਕਰਕੇ ਇੱਥੇ ਪਹੁੰਚ ਨਹੀਂ ਸਕੇ ਤੇ ਉਹਨਾਂ ਤੋਂ ਬਾਅਦ ਉਹਨਾਂ ਨੇ ਮੇਰੀ ਜ਼ਿੰਮੇਵਾਰੀ ਲਗਾਈ ਹੈ ਇੱਥੇ ਕਲਾਸ ਅਟੈਂਡ ਕਰਨ।
ਪਰ ਬਹੁਤ ਸੋਹਣੀ ਗੱਲ ਆ, ਤੁਸੀਂ ਨਾ ਬੜੇ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੂੰ ਸਾਰਿਆਂ ਨੂੰ ਸਿਖਲਾਈ ਦਿੱਤੀ ਆ। ਬੜੇ ਨਿਪੁੰਨ ਆ ਬੱਚੇ ਤੇ ਕਈ ਬੱਚੇ ਜਿਹੜੇ ਕੋਮਲ ਬੱਚੇ ਆ ਜਿਹੜੇ, ਉਹ ਜਦੋਂ ਆਪਦੇ ਹੱਥ ਦੇ ਵਿੱਚ ਸ਼ਸਤਰ ਫੜ ਕੇ ਤੇ ਆਪਦਾ ਪ੍ਰਦਰਸ਼ਨ ਕਰਦੇ ਆਪਦੀ ਕਲਾ ਦਾ, ਸੱਚੀ ਮੁੱਚੀ ਨਾ ਬੰਦੇ ਦੇ ਅੰਦਰ ਇੱਕ ਵੱਖਰਾ ਜੋਸ਼ ਭਰਦਾ ਵੀ ਯਾਰ ਇਉਂ ਵੀ ਇਹ ਸਾਡੀ ਸ਼ਸਤਰ ਵਿੱਦਿਆ, ਇਹ ਸਾਡੀ ਗੱਤਕੇ ਦੀ ਕਲਾ ਹੈਗੀ ਆ। ਬਾਈ ਜੀ, ਇੱਥੋਂ ਦੀ ਜ਼ਿੰਦਗੀ ਦੇ ਵਿੱਚ, ਵਿਦੇਸ਼ਾਂ ਦੀ ਜ਼ਿੰਦਗੀ ਦੇ ਵਿੱਚ ਸਮਾਂ ਬਹੁਤ ਘੱਟ ਨਿਕਲਦਾ, ਪਰ ਇਹਨਾਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਂਦਾ ਜਾਂ ਗੁਰਦੁਆਰਿਆਂ ਦੇ ਵਿੱਚ ਹੀ ਸਿੱਖਿਆ ਦਿੱਤੀ ਜਾਂਦੀ ਆ ਵੀ ਭਾਈ ਤੁਸੀਂ ਆਪਣੀ ਇਸ ਕਲਾ ਨਾਲ ਜੁੜੋ।
ਹਾਂਜੀ, ਇਹ ਸਕੂਲਾਂ ਦੇ ਵਿੱਚ ਤਾਂ ਮੇਰੇ ਖਿਆਲ 'ਚ ਨਹੀਂ ਆ ਦਿਖਾਇਆ ਜਾਂਦਾ, ਪਰ ਇੱਥੇ ਜਿਹੜੇ ਬੱਚੇ ਗੁਰਦੁਆਰਾ ਸਾਹਿਬ ਇੱਥੇ ਦਰਸ਼ਨ ਕਰਨ ਆਉਂਦੇ ਸਨ, ਉਹਨਾਂ ਵੱਲ ਇਹ ਦੇਖ ਕੇ ਹੌਲੀ ਹੌਲੀ ਇਹ ਵੀ ਗੱਤਕੇ ਵੱਲ ਪ੍ਰੇਰਿਤ ਹੋਏ। ਇੱਥੇ ਗੱਤਕੇ ਦੀਆਂ ਕਲਾਸਾਂ ਵੀ ਲੱਗਦੀਆਂ ਹਨ, ਕੀਰਤਨ ਦੀਆਂ ਕਲਾਸਾਂ ਵੀ ਲੱਗਦੀਆਂ ਹਨ ਤੇ ਆਪਣੀ ਪੰਜਾਬੀ ਮਾਂ ਬੋਲੀ ਵੀ ਸਿਖਾਈ ਜਾਂਦੀ ਹੈ।
ਬਹੁਤ ਖੂਬ।
ਤੇ ਸਾਰੇ ਦੇ ਨਾਲ ਇਸ ਤਰ੍ਹਾਂ ਹੀ ਗੱਲਬਾਤ ਚੱਲਦੀ ਪਈ ਹੈ ਪਿਛਲੇ ਅਗਸਤ ਤੋਂ, ਐਰਕੀ ਅਗਸਤ ਦੇ ਵਿੱਚ ਪੂਰਾ ਸਾਲ ਹੋ ਚੁੱਕਿਆ ਇਹਨੂੰ ਤੇ ਲਗਾਤਾਰ ਚੱਲਦੀ ਪਈ ਹੈ।
ਬਹੁਤ ਵਧੀਆ ਗੱਲ ਆ।
ਹਾਂਜੀ।
ਤੇ ਵੱਖ-ਵੱਖ ਥਾਵਾਂ ਦੇ ਉੱਤੇ ਤੁਸੀਂ ਜਾਂਦੇ ਹੋਵੋਗੇ, ਮੁਕਾਬਲਿਆਂ ਦੇ ਵਿੱਚ ਵੀ ਹਿੱਸਾ ਲੈਂਦੇ ਹੋਵੋਗੇ, ਵੱਖ-ਵੱਖ ਥਾਵਾਂ ਤੇ ਕਲਾ ਦਾ ਪ੍ਰਦਰਸ਼ਨ ਕੀਤਾ ਹੋਊਗਾ, ਉਹ ਕਿਹੜੀਆਂ-ਕਿਹੜੀਆਂ ਮੁੱਖ ਥਾਵਾਂ ਹੁਣ ਤੱਕ?
ਹਾਂਜੀ। ਉਹ ਮੁੱਖ ਥਾਵਾਂ ਜੀ ਇੱਕ ਖਾਸ ਕਰਕੇ ਅਸੀਂ ਬੈਲਜੀਅਮ ਗਏ ਸੀ ਪਿਛਲੇ 2-3 ਮਹੀਨੇ ਪਹਿਲਾਂ ਤੇ ਹੁਣ ਅਗਲੇ ਮਹੀਨੇ ਅਸੀਂ 3 ਅਗਸਤ ਨੂੰ ਆਸਟਰੀਆ ਜਾ ਰਹੇ ਹਾਂ, ਆਸਟਰੀਆ ਦੇ ਵਿੱਚ।
ਠੀਕ ਹੈ ਜੀ।
ਉੱਥੇ ਗੱਤਕਾ ਮੁਕਾਬਲਾ ਹੋ ਰਿਹਾ।
ਯੂਰਪ ਵਰਗੇ ਦੇਸ਼, ਯੂਰਪ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ, ਜਿੱਥੇ ਕਿ ਅਸੀਂ ਹੁਣ ਤੱਕ ਇਹ ਗੱਲ ਕਹਿੰਦੇ ਸੀ ਵੀ ਯਾਰ ਪੰਜਾਬੀ ਬਹੁਤ ਘੱਟ ਗਿਣਤੀ ਵਿੱਚ ਹੋਣਗੇ, ਅਸੀਂ ਨਕਸ਼ੇ ਦੇ ਉੱਤੇ ਨਹੀਂ ਇਸ ਗੱਲ ਨੂੰ ਮੰਨ ਕੇ ਰਾਜ਼ੀ ਸੀ ਵੀ ਭਾਈ ਇੱਕ ਵਿਆਨਾ ਦੇ ਵਿੱਚ ਵੀ ਇਦਾਂ ਹੋਊਗਾ, ਇਹ ਜੀ ਫਰਾਂਸ ਦੇ ਵਿੱਚ ਇਦਾਂ ਹੋਊਗਾ, ਇਹ ਜੀ ਜਰਮਨ ਦੇ ਫਰੈਂਕਫਰਟ ਖੇਤਰ ਦੇ ਵਿੱਚ ਇਦਾਂ ਹੋਊਗਾ। ਪਰ ਹਰ ਕੁਝ ਹਰ ਥਾਂ ਦੇ ਉੱਤੇ ਸਾਨੂੰ ਭਾਵੇਂ ਗੁਰੂ ਜੀ ਦੇ ਵੱਲੋਂ ਸਿਖਾਏ ਗਏ ਸ਼ਸਤਰ ਕਲਾ ਦੀ ਗੱਲ ਹੋਵੇ, ਭਾਵੇਂ ਅਸੀਂ ਸਾਡੇ ਸੱਭਿਆਚਾਰ ਦੀ ਗੱਲ ਕਰੀਏ, ਭਾਵੇਂ ਅਸੀਂ ਆਪਦੀ ਕਿਰਤ ਦੀ ਦਸਵੰਧ ਦੀ ਗੱਲ ਕਰੀਏ, ਉਹ ਗੱਲਾਂ ਸਾਡੇ ਸੁਭਾਅ ਦੇ ਵਿੱਚ, ਸਾਡੇ ਸੱਭਿਆਚਾਰ ਦੇ ਵਿੱਚ ਇਹੋ ਜਿਹੀਆਂ ਵਸੀਆਂ ਹੋਈਆਂ ਕਿ ਅਸੀਂ ਹਰ ਥਾਂ ਦੇ ਉੱਤੇ ਜਾ ਕੇ ਉਹਨਾਂ ਚੀਜ਼ਾਂ ਨੂੰ ਜਿਉਂਦੇ ਰੱਖਿਆ। ਆਹ ਜਿਹੜੀਆਂ ਭੈਣਾਂ ਨੇ, ਇਹਨਾਂ ਦੇ ਵੱਲੋਂ ਵੀ ਇੱਥੇ ਆ ਕੇ ਬੱਚਿਆਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ। ਇਹ ਜਿਹੜੀਆਂ ਸਤਿਕਾਰਯੋਗ ਭੈਣਾਂ ਨੇ, ਇਹਨਾਂ ਦੇ ਵੱਲੋਂ ਵੀ ਇੱਥੇ ਆ ਕੇ, ਜਿਵੇਂ ਉਹ ਭੈਣ ਜੀ ਲਗਾਤਾਰ, ਮੈਂ ਥੋੜ੍ਹਾ ਜਿਹਾ ਉਹਨਾਂ ਨੂੰ ਵੀ ਇੱਕ ਦੋ ਸਵਾਲ ਕਰਨੇ ਚਾਹੂੰਗਾ ਵੀ ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇੱਥੇ ਜਦੋਂ ਤੋਂ ਅਸੀਂ ਆਏ ਹਾਂ ਵੀ ਬੱਚਿਆਂ ਨੂੰ ਇਹ ਗੱਲ ਕਹਿ ਰਹੇ ਕਿ ਤਿਆਰ ਹੋ ਜਾਓ, ਛੇਤੀ ਤਿਆਰ ਹੋਵੋ, ਆਪਾਂ ਇਸ ਤਰੀਕੇ ਨਾਲ ਕਰਨਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਆਪ ਜੀ, ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਤੁਸੀਂ ਇੱਥੇ ਪਹੁੰਚੇ ਹੋ ਫਰੈਂਕਫਰਟ ਦੀ ਧਰਤੀ ਤੇ ਔਰ ਸਾਡੇ ਗੁਰਦੁਆਰਾ ਸਾਹਿਬ ਆਣ ਕੇ ਸਾਡੇ ਬੱਚਿਆਂ ਦਾ ਉਤਸ਼ਾਹ ਵਧਾਇਆ। ਔਰ ਅਸੀਂ ਸਾਲ ਹੋ ਗਿਆ ਸਾਨੂੰ ਇਸ ਟਾਈਮ ਇਸ ਵਿੱਚ ਪੈਂਦਿਆਂ। ਮੇਰੇ ਨਾਲ ਹੋਰ ਵੀ ਭੈਣਾਂ ਨੇ ਸਾਰੀਆਂ, ਬੱਚਿਆਂ ਦੇ ਪੇਰੈਂਟਸ ਵੀ, ਉਹ ਸਾਰੇ ਜਣੇ ਸਹਿਯੋਗ ਦੇ ਰਹੇ ਨੇ। ਸਾਡਾ ਪ੍ਰਬੰਧਕ ਕਮੇਟੀ ਜਿਹੜੀ, ਉਹ ਵੀ ਸਾਡਾ ਸਹਿਯੋਗ ਦੇ ਰਹੀ ਹੈ ਔਰ ਸਾਡੇ ਤੇਜ ਵੀਰ ਜੀ ਹਨ ਜਿਹੜੇ ਸਾਨੂੰ ਸਿਖਾ ਰਹੇ ਨੇ, ਸਾਡੇ ਬੱਚਿਆਂ ਨੂੰ ਗਾਈਡ ਕਰ ਰਹੇ ਨੇ। ਇਸ ਕਰਕੇ ਬਹੁਤ ਬਹੁਤ ਹੀ ਧੰਨਵਾਦ ਤੁਹਾਡਾ ਵੀ ਔਰ ਸਾਡੀ ਕਮੇਟੀ ਦਾ ਵੀ।
ਬਹੁਤ ਮਿਹਰਬਾਨੀ ਜੀ। ਸਾਰੇ ਹੀ ਜਿਹੜੇ ਪ੍ਰਬੰਧਕ ਆ, ਜਿਹੜੀ ਇਹ ਗੁਰਦੁਆਰਾ ਕਮੇਟੀ ਆ, ਉਹਦਾ ਵੀ ਧੰਨਵਾਦ ਆ। ਗੁਰਦੁਆਰਾ ਸਿੱਖ ਸੈਂਟਰ ਦੇ ਨਾਲ ਜੁੜੀ ਹੋਈ ਜਿੰਨੀ ਵੀ ਸੰਗਤ ਆ, ਜਿਹੜੀ ਵੀ ਸੰਗਤ ਆਉਂਦੀ ਆ, ਵੀਕਐਂਡ ਦੇ ਉੱਤੇ ਮੇਰਾ ਖਿਆਲ ਵੀ ਵੱਧ ਸੰਗਤ ਆਉਂਦੀ ਹੋਣੀ ਆ।
ਹਾਂਜੀ ਵੀਰ ਜੀ।
ਸਭ ਦਾ ਅਸੀਂ ਧੰਨਵਾਦ ਕਰਦੇ ਆ। ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਹੁੰਦੀ ਰਹਿਣੀ ਚਾਹੀਦੀ ਆ ਤੇ ਸਾਡੇ ਪੰਜਾਬੀ ਸੂਝਵਾਨ ਸਤਿਕਾਰਤ ਪੰਜਾਬੀ ਆ ਜਿਹੜੇ ਭੈਣਾਂ ਵੀਰ, ਉਹ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਵੀ ਆ। ਤੁਸੀਂ ਦੇਖੋ ਵੀ ਆਹ ਜਿਹੜੇ ਨਿੱਕੇ ਨਿੱਕੇ ਬੱਚੇ ਆ, ਕੋਮਲ ਜਿਹੇ ਬੱਚੇ ਆ, ਇਹਨਾਂ ਬੱਚਿਆਂ ਨੂੰ ਕਿਵੇਂ ਸਿਖਾਇਆ ਜਾ ਰਿਹਾ। ਅਸੀਂ ਪੰਜਾਬ ਦੇ ਵਿੱਚ ਵੀ ਇਹ ਸਭ ਕੁਝ ਦੇਖਦੇ ਆ ਤੇ ਵਿਦੇਸ਼ ਦੀ ਧਰਤੀ ਉੱਤੇ ਵੀ ਜਦੋਂ ਦੇਖਦੇ ਆ ਤਾਂ ਸੱਚੀ ਮੁੱਚੀ ਸਾਨੂੰ ਸਾਡੇ ਪੰਜਾਬ ਦਾ ਝੋਲਾ ਪੈਂਦਾ ਵੀ ਇਹ ਵੀ ਸਾਡਾ ਇੱਕ ਪੰਜਾਬ ਹੈ। ਸਾਡੇ ਪੰਜਾਬੀ ਜਿੱਥੇ ਵੀ ਗਏ ਆ, ਉੱਥੇ ਹਰ ਚੀਜ਼ ਨਾਲ ਲੈ ਕੇ ਗਏ ਆ। ਸੋ ਸਾਨੂੰ ਨਿੱਜੀ ਤੌਰ ਤੇ ਬਹੁਤ ਚੰਗਾ ਲੱਗਾ ਤੇ ਤੁਹਾਨੂੰ ਅਸੀਂ ਵਿੱਚ ਵਿੱਚ ਨਾਲ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਵੀ ਭਾਈ ਕਲਿੱਪ ਵੀ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਨਾਲ ਬੱਚਿਆਂ ਨੇ ਹੁਣੇ-ਹੁਣੇ ਆਪਣੀ ਸ਼ਸਤਰ ਕਲਾ ਪੇਸ਼ ਕੀਤੀ ਆ, ਆਪਣੀ ਗੱਤਕੇ ਦੇ ਜੌਹਰ ਪੇਸ਼ ਕੀਤੇ ਆ। ਸੋ ਅਸੀਂ ਜਿੱਥੇ ਜਿੱਥੇ ਵੀ ਜਾਵਾਂਗੇ, ਜਿਹੜੇ ਜਿਹੜੇ ਪੰਜਾਬੀ ਕੁਝ ਵੱਖਰਾ ਅਲੱਗਾ ਕਰ ਰਹੇ ਹਨ ਵੱਖ-ਵੱਖ ਖੇਤਰਾਂ ਦੇ ਵਿੱਚ, ਉਹ ਅਸੀਂ ਤੁਹਾਡੇ ਸਾਹਮਣੇ ਕਰਦੇ ਰਵਾਂਗੇ।
ਅਸੀਂ ਆਪਣੇ ਗੁਰਦੁਆਰਾ ਸਿੱਖ ਸੈਂਟਰ ਫਰੈਂਕਫਰਟ ਦੀਆਂ ਸੰਗਤਾਂ ਦੇ ਬਿਹਾਫ ਤੇ ਮੈਂ ਭਾਈ ਚਮਕੌਰ ਸਿੰਘ ਜੀ ਹੁਣਾਂ ਨੂੰ ਕਹਿਣਾ ਕਿ ਉਹ ਬੇਨਤੀ ਕਰਦਾ ਕਿ ਉਹ ਆਉਣ, ਇਹਨਾਂ ਦਾ ਜਿਹੜਾ ਸਨਮਾਨ ਆ, ਅਸੀਂ ਜਿਹੜਾ ਆ ਕਰ ਰਹੇ ਹਾਂ।
ਬਹੁਤ ਮਿਹਰਬਾਨੀ।
ਇਹ ਭਾਈ ਚਮਕੌਰ ਸਿੰਘ ਜੀ ਤੇ ਭਾਈ ਨਿਰਮਲਜੀਤ ਸਿੰਘ ਜੀ ਜੋ ਇੰਗਲੈਂਡ ਤੋਂ, ਇਹ ਜੋ ਇੰਗਲੈਂਡ ਦੇ ਵਿੱਚ ਹੁਣ ਨਵੀਂ ਨਵੀਂ ਹਾਲੇ ਜਿਹੜੀ ਸਿੱਖਾਂ ਦੀ ਇੱਕ ਕੋਰਟ ਬਣੀ ਆ ਉਹਦੇ ਵਿੱਚ ਇਹਨਾਂ ਨੂੰ ਮੈਜਿਸਟ੍ਰੇਟ ਦੀ ਜਿਹੜੀ ਆ ਉੱਥੇ ਡਿਊਟੀ ਮਿਲੀ ਆ।
ਜੀ।
ਭਾਈ ਨਿਰਮਲਜੀਤ ਸਿੰਘ ਹੁਣੀ, ਅਸੀਂ ਇਹ ਕਹਿੰਦੇ ਵੀ ਸ਼ੁਭ ਆਪਣੇ ਹੱਥਾਂ ਨਾਲ ਭਾਈ ਸਾਹਿਬ ਹੁਣਾਂ ਨੂੰ ਦਿਓ, ਭਾਈ ਨਿਰਮਲਜੀਤ ਸਿੰਘ ਹੁਣਾਂ ਨੂੰ ਦਿਓ ਇਹਨਾਂ ਦਾ। ਬੋਲੇ ਸੋ ਨਿਹਾਲ।
ਹੁਣ ਆਪਾਂ ਨਾ ਜਰਮਨੀ ਇੱਕ ਹੋਰ ਪਿੰਡ ਦੇ ਵਿੱਚ ਆਏ ਆ, ਫਰੈਂਕਫਰਟ ਤੋਂ ਇੱਕ ਸਾਈਡ ਨੂੰ। ਵਾਹ, ਕਿਆ ਬਾਤ ਹੈ! ਇੱਥੇ ਮਾਲ ਗੱਡੀ ਨਾਲ ਹੀ ਆ ਗਈ ਆ। ਜਿਵੇਂ ਅਸੀਂ ਆਏ ਆ ਪਿੰਡ ਦੇ ਵਿੱਚ ਤੇ ਉਹਦੇ ਨਾਲ ਨਾਲ ਹੀ, ਇਹਦੇ ਨਾਲ ਹੀ ਜਿਹੜਾ ਪਰਲੇ ਪਾਸੇ ਰਿਵਰ ਪੈਂਦਾ, ਉਹ ਰੇਹਨ ਰਿਵਰ ਆ, ਜਿਹੜਾ ਕਿ ਆ ਦੇਖੋ, ਇਹਦੇ ਤੇ ਸਾਰੇ ਕਾਰਗੋ ਵਾਲੇ ਟਰਾਲੇ ਵੀ ਆ ਲੋਡ ਕੀਤੇ ਹੋਏ ਇਹਨਾਂ ਨੇ, ਜਿਹੜੇ ਆਪਣੇ ਕੰਟੇਨਰ ਆ ਨਾਲ ਟਰਾਲੇ ਐਜ਼ it is load ਕੀਤੇ ਹੋਏ ਆ। ਤੇ ਇਹ ਆ ਰੇਹਨ ਰਿਵਰ, ਇਹਦੇ ਨਾਲ ਹੀ ਪਰਲੇ ਪਾਸੇ ਡਬਲ ਲਾਈਨ ਟਰੈਕ ਆ ਵੀ। ਤੇ ਇਹ ਉਹ ਰਿਵਰ ਆ ਜਿਹੜਾ ਸਿੱਧਾ ਰੋਟਰਡਮ ਤੋਂ ਚੱਲ ਕੇ ਤੇ ਸਵਿਟਜ਼ਰਲੈਂਡ ਤੱਕ ਜਾਂਦਾ। ਸਵਿਟਜ਼ਰਲੈਂਡ ਜਾ ਕੇ ਫਿਰ ਪਾਣੀ ਦਾ ਡ੍ਰੌਪ ਹੁੰਦਾ ਆ ਉੱਥੋਂ ਤੱਕ। ਇਹਦੇ ਵਿੱਚ ਨਾ ਉਹ ਆ ਜਿਹੜਾ ਉਹਨੂੰ ਸੱਦਦੇ ਨਾ ਵੀ ਜਿਹੜਾ ਕਾਰਗੋ ਵਗੈਰਾ ਆ, ਉਹ ਸਾਰਾ ਇੱਥੋਂ ਦੀ ਜਾਂਦਾ, ਕਿਉਂਕਿ ਰੋਟਰਡਮ ਕਾਫੀ ਵੱਡਾ ਪੋਰਟ ਆ ਜਿਹੜਾ ਪੂਰੇ ਵਰਲਡ ਤੋਂ ਕਾਰਗੋ ਵਗੈਰਾ ਆਉਂਦਾ। ਤੇ ਆ ਇੱਥੇ ਇਹ ਜਿਹੜੇ ਭਾਈ ਸਾਹਿਬ ਹੁਣੀ ਸਾਨੂੰ ਬੁਲਾਇਆ ਆ ਜਾਂ ਜਿਨ੍ਹਾਂ ਨੇ ਆਓ ਭਗਤ ਟਹਿਣਾ ਸਾਹਿਬ ਹੁਣਾਂ ਦਾ ਕੀਤਾ ਆ, ਨਾਲ ਸਾਡੇ ਨਾਲ ਸਾਨੂੰ ਵੀ ਆਟੇ ਨਾਲ ਪੇਥਣ ਲੱਗਣ ਡਿਆ ਆ। ਤੇ ਉਸ ਥਾਂ ਤੇ ਹੁਣ ਅਸੀਂ ਆਏ ਆ। ਤੇ ਇਹ ਆਪਣੇ ਇੱਥੇ ਪੰਜਾਬੀ ਵੀਰ ਕਾਫੀ ਨੇ ਜਿਨ੍ਹਾਂ ਦੇ ਆਪਣੇ ਇੱਥੇ ਰੈਸਟੋਰੈਂਟ ਹੈ, ਕਿਉਂਕਿ ਇਹ ਬਹੁਤ ਸੋਹਣੀ ਜਗ੍ਹਾ। ਇੱਥੇ ਨਾਲ ਆ ਕਰੂਜ਼ ਵਗੈਰਾ ਵੀ ਚੱਲਦੇ ਆ, ਸਾਰਾ ਕੁਝ ਆ। ਤੇ ਸਾਨੂੰ ਪਹਿਲੋਂ ਵੀ ਆਪਣੇ ਦਵਿੰਦਰ ਸਿੰਘ ਭਾਜੀ ਹੁਣੀ ਵੀ ਕਿਹਾ ਸੀ ਵੀ ਇਹ ਬਹੁਤ ਸੋਹਣੀ ਥਾਂ ਆ। ਤੇ ਸਾਰੇ ਹਾਲੇ ਫਰੈਸ਼ ਹੀ ਪਏ ਆ, ਜਿੱਦਾਂ ਵੀ ਆ ਜੂਠੇ ਨਹੀਂਗੇ, ਸੁੱਚੇ ਹੀ ਆ, ਬਟ ਪਹਿਲੋਂ ਹੀ ਡਿਜ਼ਾਈਨ ਕਰਕੇ ਰੱਖੇ ਹੋਏ ਆ। ਸ਼ੂਗਰ ਪਾਈ ਹੋਈ ਆ ਇੱਕ, ਨਾਲ ਕੁਕੀ ਰੱਖੀ ਹੁੰਦੀ, ਕਿਉਂਕਿ ਇਹ 'ਚ ਫਿਰ ਕੌਫੀ ਕੂਫੀ ਪਾ ਕੇ ਰੱਖਦੇ ਆ। ਇੱਧਰ ਆਓ ਭਗਤ ਲੱਗੇ ਕਰਨ। ਹੋ ਜਾਓ, ਹੋ ਜਾਓ ਭਾਈ, ਦੇਖਿਓ ਮਾੜਾ ਜਿਹਾ। ਆਹ ਮਾੜਾ ਜਿਹਾ ਫੜਿਓ ਪੁੱਤ।
ਹਾਂਜੀ ਟਹਿਣਾ ਸਾਹਿਬ, ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਜੀ। ਅਸੀਂ ਇਸ ਵੇਲੇ ਕਿਹੜੀ ਸੀ ਇਹ? MRI।
ਹਾਂਜੀ।
MRI ਤੇ ਅਸੀਂ, ਤੇ ਇੱਥੇ ਅਸੀਂ ਟਿੰਬਰ ਟ੍ਰੇਨ, ਜਿਹਨੂੰ ਆਪਾਂ ਗੰਡੋਲਾ ਕਹਿੰਦੇ ਹਾਂ ਉੱਥੇ।
ਹਾਂਜੀ।
ਤੇ ਥੱਲੇ ਇਹ ਅੰਗੂਰਾਂ ਦੀਆਂ ਵੇਲਾਂ। ਤੇ ਜਰਮਨ ਦੇ ਵਿੱਚ ਅਸੀਂ ਇਸ ਵੇਲੇ ਫਰੈਂਕਫਰਟ ਖੇਤਰ ਦੇ ਵੱਲ, ਤੇ ਇੱਥੇ ਸਾਡੇ ਬਹੁਤ ਸਤਿਕਾਰਯੋਗ ਪੰਜਾਬੀ ਪਿਆਰੇ ਨੇ ਜਿਹੜੇ ਇੱਕ ਮੱਖਣ ਸਿੰਘ, ਮਨਜੀਤ ਸਿੰਘ, ਸੰਦੀਪ ਸਿੰਘ, ਜਿਹੜੇ ਕਿ ਟੈਕਸੀਆਂ ਦਾ ਕਾਰੋਬਾਰ ਕਰਦੇ ਆ, ਵੀਰਾ ਬਾਈ ਜੀ, ਤੇ ਭਲਵਾਨ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਸ਼ਖਸੀਅਤਾਂ ਉਹ ਸਾਨੂੰ ਇੱਥੇ ਲੈ ਕੇ ਆਈਆਂ ਤੇ ਸਮਾਂ ਘੱਟ ਸੀ, ਪਰ ਉਹ ਕਹਿੰਦੇ ਵੀ ਭਾਈ ਜਾਣ ਆਉਣ ਭਾਵੇਂ ਕਰ ਲਓ, ਜਾ ਕੇ ਤੇ ਨਾਲ ਦੀ ਨਾਲ ਆਪਾਂ ਮੁੜ ਆਉਨੇ ਆ। ਤੇ ਆਹ ਦੇਖੋ ਜੀ, ਇੱਥੋਂ ਕੁਦਰਤ ਕਿਵੇਂ ਦਿਸਦੀ ਆ। ਥੱਲੇ ਅੰਗੂਰਾਂ ਦੇ ਬਾਗ ਹੀ ਬਾਗ ਆ, ਅੰਗੂਰਾਂ ਦੀਆਂ ਵੇਲਾਂ ਹੀ ਵੇਲਾਂ ਨਜ਼ਰ ਆਉਂਦੀਆਂ। ਤੇ ਬਹੁਤ ਸਾਰੇ ਭੈਣਾਂ ਵੀਰ ਇਹਨਾਂ ਦੇ ਵਿੱਚ ਬੈਠੇ ਵੀ ਹੋਣਗੇ ਪਹਿਲੀ ਵਾਰ ਤੇ ਪਹਿਲਾਂ ਵੀ ਬਹੁਤ ਵਾਰ ਬੈਠੇ ਹੋਣਗੇ, ਪਰ ਇਹ ਚੰਗਾ ਲੱਗਦਾ ਜੀ। ਦੇਖੋ, ਬਿਲਕੁਲ ਜਿਵੇਂ ਕੁਦਰਤ ਦੀ ਗੋਦ ਦੇ ਵਿੱਚ ਆ ਸਾਰਾ ਕੁਝ। ਸੋਹਣਾ ਵਾਤਾਵਰਨ ਆ, ਸੋਹਣੇ ਘਰ ਆ, ਪਾਣੀ ਦਾ ਕਿੰਨਾ ਸੋਹਣਾ ਸੋਮਾ, ਕਿੰਨਾ ਕਲਕਲ ਕਰਦਾ ਪਾਣੀ ਆ। ਤੇ ਅਸੀਂ ਉਹ ਉੱਥੋਂ ਪਰਲੇ ਪਾਰੋਂ ਜਾ ਕੇ ਤੇ ਉਹਨੇ ਪੈਰੀਂ ਮੁੜ ਆਉਣਾ। ਉਹ ਕਹਿੰਦੇ ਵੀ ਇੱਕ ਵਾਰੀ ਤੁਹਾਨੂੰ ਝੂਟਾ ਦਵਾ ਦਈਏ। ਇਹ ਝੂਟੇ ਮਾਟੇ ਵਾਲੀ ਥਾਂ ਬਣ ਗਈ ਹੈ ਇਹ।